ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਦੋਸਤੋ, ਪਟਿਆਲਾ ਦੇ ਵਿੱਚ ਇੱਕ ਬਹੁਤ ਹੀ ਅਮੀਰ ਕੁੜੀ ਦਾ ਵਿਆਹ ਹੋਣ ਜਾ ਰਿਹਾ ਸੀ। ਸਾਰਾ ਪੈਲਸ ਸਜਾ ਰੱਖਿਆ ਸੀ। ਮਹਿਮਾਨ ਤੱਕ ਵਧੀਆ ਵਧੀਆ ਕੱਪੜੇ ਪਾ ਕੇ ਆਏ ਸੀ, ਬਹੁਤ ਸੋਹਣੇ ਲੱਗ ਰਹੇ ਸੀ। ਪਰ ਅੱਜ ਕੁਝ ਐਦਾਂ ਦਾ ਇੱਥੇ ਹੋਣ ਵਾਲਾ ਸੀ, ਸ਼ਾਇਦ ਇਸ ਦੀ ਉਮੀਦ ਵਿਆਹ ਵਾਲੀ ਕੁੜੀ ਨੂੰ ਨਹੀਂ ਹੋਵੇਗੀ। ਲਾੜਾ ਤਿਆਰ ਹੋਣ ਲੱਗਿਆ ਸੀ। ਲਾੜੇ ਦੇ ਕੱਪੜੇ ਹਜੇ ਤੱਕ ਨਹੀਂ ਆਏ ਸੀ। ਇੱਕ ਬਜ਼ੁਰਗ ਜੋੜਾ ਕੱਪੜਿਆਂ ਦਾ ਥੈਲਾ ਚੱਕੀ ਆਪਣੇ ਗ੍ਰਾਹਕ ਨੂੰ ਕੱਪੜੇ ਫੜਾਉਣ ਲਈ ਆਇਆ ਤਾਂ ਉਹ ਅੰਦਰ ਚਲਾ ਜਾਂਦਾ ਹੈ। ਅੰਦਰ ਜਾ ਕੇ ਕਮਰੇ ਦੇ ਵਿੱਚ ਵੇਖਿਆ ਤਾਂ ਹੈਰਾਨ ਰਹਿ ਜਾਂਦਾ ਹੈ, ਹੱਕਾ ਬੱਕਾ ਰਹਿ ਜਾਂਦਾ ਹੈ। ਸਾਹਮਣੇ ਲਾੜੇ ਦੇ ਭੇਸ ਵਿੱਚ ਕੋਈ ਹੋਰ ਨਹੀਂ ਸੀ, ਇਹ ਤਾਂ ਉਸਦਾ ਆਪ ਦਾ ਹੀ ਮੁੰਡਾ ਸੀ। ਬਿਨਾਂ ਬੁਲਾਏ ਆਪਣੇ ਮਾਂ-ਪਿਓ ਨੂੰ ਇਸ ਤਰ੍ਹਾਂ ਆਪਣੇ ਵਿਆਹ ਦੇ ਵਿੱਚ ਆਏ ਵੇਖ ਮੁੰਡਾ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਜਾਂਦਾ ਹੈ। ਬਾਅਦ ਦੇ ਵਿੱਚ ਜੋ ਉੱਥੇ ਹੰਗਾਮਾ ਹੋਇਆ, ਉਸ ਨੂੰ ਵੇਖ ਕੇ ਕੁੜੀ ਪਹੁੰਚ ਜਾਂਦੀ ਹੈ। ਜਿਵੇਂ ਕੁੜੀ ਨੇ ਵੇਖਿਆ ਕਿ ਇੱਥੇ ਤਾਂ ਇਸ ਦੇ ਮਾਤਾ-ਪਿਤਾ ਆਏ ਹਨ, ਬਾਅਦ ਦੇ ਵਿੱਚ ਜੋ ਸੱਚਾਈ ਆਉਂਦੀ ਹੈ, ਉਹ ਸੁਣ ਕੇ ਕੁੜੀ ਦਾ ਐਦਾਂ ਫੈਸਲਾ ਕੀਤਾ ਕਿ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਦੋਸਤੋ, ਬਣੇ ਰਹੀਓ ਵੀਡੀਓ ਦੇ ਲਾਸਟ ਤੱਕ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਂਦੀ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਅੱਜ ਦਿਆਲ ਸਿੰਘ ਆਪਣੀ ਘਰਵਾਲੀ ਨੂੰ ਲੈ ਕੇ ਆਪਣੀ 50ਵੀਂ ਵਰ੍ਹੇਗੰਢ ਤੇ ਇੱਕ ਮਹਿੰਗੇ ਤੇ ਆਲੀਸ਼ਾਨ ਰੈਸਟੋਰੈਂਟ ਵਿੱਚ ਗਿਆ। ਸ਼ਾਇਦ ਪਟਿਆਲਾ ਸ਼ਹਿਰ ਵਿੱਚ ਇਸ ਤੋਂ ਮਹਿੰਗਾ ਰੈਸਟੋਰੈਂਟ ਕੋਈ ਹੋਣਾ ਹੀ ਨਹੀਂ। ਉਸ ਰੈਸਟੋਰੈਂਟ ਦੇ ਵਿੱਚ ਜਾ ਕੇ ਇੱਕ ਕੇਕ ਆਰਡਰ ਕਰਦਾ ਹੈ, ਬਹੁਤ ਸਾਰੀਆਂ ਮਠਿਆਈਆਂ ਮੰਗਾਉਂਦਾ ਹੈ, ਸਭ ਨੂੰ ਗਾ ਗਾ ਕੇ ਸੁਣਾ ਰਿਹਾ ਹੈ, ਅੱਜ ਸਾਡੀ 50ਵੀਂ ਵਰ੍ਹੇਗੰਢ ਹੈ, ਬੜਾ ਖੁਸ਼ ਹੈ। ਇਧਰੋਂ ਦਿਆਲ ਸਿੰਘ ਦੀ ਘਰਵਾਲੀ ਕਮਲਾ ਬਾਰ-ਬਾਰ ਉਸ ਨੂੰ ਕਹਿ ਰਹੀ ਹੈ, ਬਸ ਕਰੋ ਜੀ, ਬਹੁਤ ਹੋ ਗਿਆ, ਲੋਕ ਕੀ ਕਹਿਣਗੇ? ਦੇਖੋ ਬੁੱਢੇ ਤੇ ਬੁੱਢੀ ਨੂੰ ਚਾਅ ਚੜ੍ਹਿਆ, ਇਹ ਵੀ ਕੋਈ ਉਮਰ ਹੈ ਵਿਆਹ ਦੀ, ਵਰ੍ਹੇਗੰਢ ਬਣਾਉਣ ਦੀ, ਇਹ ਵੀ ਕੋਈ ਤਰੀਕਾ ਹੈ? ਇਸ ਤਰ੍ਹਾਂ ਬੁਢਾਪੇ ਦੇ ਵਿੱਚ ਇਹਨਾਂ ਨੂੰ ਜਵਾਨੀ ਚੜ੍ਹਦੀ ਹੈ, ਕਿਵੇਂ ਲੱਛਣ ਕਰਦੇ ਹੈ। ਪਰ ਦਿਆਲ ਸਿੰਘ ਆਖਦਾ ਹੈ, ਲੈ ਸਾਰੀ ਉਮਰ ਆਪਾਂ ਆਪਣੇ ਮਾਂ-ਪਿਓ ਦੀ ਸੇਵਾ ਕੀਤੀ, ਸਾਰੀ ਜਵਾਨੀ ਉਹਦੇ ਵਿੱਚ ਹੀ ਰੁਲ ਗਈ, ਜੋ ਖਰਚਾ ਕੀਤਾ ਮਾਤਾ-ਪਿਤਾ ਦੇ ਇਲਾਜ ਵਿੱਚ ਚਲਾ ਗਿਆ, ਜੋ ਕਮਾਏ ਉਹ ਵੀ ਸਾਰੇ ਚਲੇ ਗਏ। ਸਾਰੀ ਉਮਰ ਮੈਂ ਅਧਿਆਪਕ ਬਣ ਕੇ ਬੱਚਿਆਂ ਨੂੰ ਪੜ੍ਹਾਇਆ, ਅੱਜ ਆਪਣਾ ਮੁੰਡਾ ਵੀ ਜਵਾਨ ਹੋ ਗਿਆ ਹੈ, ਵਧੀਆ ਕੰਮ ਕਰਦਾ ਹੈ, ਉਹ ਵੀ ਨਵਾਂ ਬਿਜ਼ਨਸ ਸ਼ੁਰੂ ਕਰਨ ਜਾ ਰਿਹਾ ਹੈ। ਕਿਉਂ ਨਾ ਬਸ ਆਪਾਂ ਖੁਸ਼ੀ ਮਨਾਈਏ, ਛੱਡ ਦਈਏ ਲੋਕਾਂ ਨੂੰ, ਲੋਕਾਂ ਦਾ ਕੀ ਹੈ, ਉਹ ਤਾਂ ਕਹਿੰਦੇ ਹੀ ਰਹਿੰਦੇ ਨੇ। ਮੈਂ ਆਪਣੀ ਘਰਵਾਲੀ ਦੇ ਨਾਲ ਬੈਠਾ, ਇਹ ਬੇਗਾਨੀ ਥੋੜ੍ਹੀ ਹੈ, ਉੱਤੋਂ ਸਾਡੇ ਵਿਆਹ ਦੀ ਵਰ੍ਹੇਗੰਢ, ਕਿਉਂ ਨਾ ਮਨਾਈਏ। ਆਪਣੀ ਘਰਵਾਲੀ ਦੇ ਮੋਢੇ ਉੱਤੇ ਹੱਥ ਰੱਖ ਦਿੰਦਾ ਹੈ, ਫਿਰ ਆਪਣੇ ਫੋਨ ਨਾਲ ਇੱਕ ਸੈਲਫੀ ਲੈਂਦਾ ਹੈ। ਚਲੋ ਜਸ਼ਨ ਮਨਾ ਕੇ ਆਪਣੇ ਘਰ ਵੱਲ ਆ ਰਹੇ ਹਨ। ਆਪਣੇ ਸਕੂਟਰ ਨੂੰ ਲੈ ਕੇ ਜਿਵੇਂ ਆਪਣੇ ਘਰ ਦੇ ਗੇਟ ਅੱਗੇ ਪਹੁੰਚਦਾ ਹੈ, ਉੱਥੇ ਇੱਕ ਟਰੱਕ ਦਿਖ ਰਿਹਾ ਹੈ। ਟਰੱਕ ਵਿੱਚ ਬਹੁਤ ਸਾਰਾ ਸਮਾਨ ਹੈ। ਗੁਆਂਢ ਵਾਲੇ ਘਰ ਵਿੱਚ ਕੋਈ ਨਵਾਂ ਪੜੋਸੀ ਆਇਆ ਹੈ। ਇੱਥੇ ਕਿਰਾਏਦਾਰ ਆਉਂਦੇ ਜਾਂਦੇ ਰਹਿੰਦੇ ਸੀ, ਹੋ ਸਕਦਾ ਇਹਨਾਂ ਨੇ ਅੱਜ ਇੱਥੇ ਆਣਾ ਹੋਵੇ। ਆਪਣੇ ਘਰ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਅਮਿਤ ਨਾਂ ਦਾ ਮੁੰਡਾ ਉੱਥੇ ਮਿਲਦਾ ਹੈ ਤੇ ਕਹਿ ਦਿੰਦਾ ਹੈ, ਭਾਈ ਕਿੱਧਰ ਮੂੰਹ ਚੱਕਿਆ ਹੈ? ਇਹ ਅੱਜ ਤੋਂ ਬਾਅਦ ਮੇਰਾ ਘਰ ਹੈ, ਇੱਥੇ ਆਉਣ ਦੀ ਦੁਬਾਰਾ ਹਿੰਮਤ ਨਾ ਕਰਿਓ। ਬਿਨਾਂ ਪੁੱਛੇ ਅੰਦਰ ਕਿਵੇਂ ਜਾ ਰਹੇ ਹੋ? ਤਮੀਜ਼ ਨਾਂ ਦੀ ਕੋਈ ਚੀਜ਼ ਹੈ ਜਾਂ ਵੀ ਨਹੀਂ? ਇਹ ਤਾਂ ਮੇਰਾ ਘਰ ਹੈ। ਅੱਗੋਂ ਦਿਆਲ ਸਿੰਘ ਆਖਦਾ ਹੈ, ਹਾਂ ਭਾਈ, ਤੂੰ ਕੌਣ ਹੈ? ਕਿਵੇਂ ਇਸ ਘਰ ਵਿੱਚ ਆਉਣ ਤੋਂ ਸਾਨੂੰ ਰੋਕ ਸਕਦਾ ਹੈ? ਮੈਂ ਇਸ ਘਰ ਦਾ ਮਾਲਕ ਹਾਂ। ਇਹ ਘਰ ਤੇਰਾ ਕਿਵੇਂ ਹੋ ਗਿਆ? ਮੈਂ ਕਦੋਂ ਵੇਚ ਦਿੱਤਾ ਤੈਨੂੰ ਇਹ ਘਰ? ਨਿਕਲ ਜਾ ਇੱਥੋਂ, ਲੱਗਦਾ ਗਲਤ ਘਰ ਆ ਗਿਆ ਹੈ। ਤੁਹਾਡੇ ਕਿਰਾਏ ਵਾਲਾ ਘਰ ਨਾਲ ਵਾਲਾ ਹੋਣਾ, ਤੁਸੀਂ ਉੱਥੇ ਜਾਓ। ਅੱਗੋਂ ਅਮਿਤ ਬੋਲਦਾ ਹੈ, ਉਹ ਕਿਹੜਾ ਕਿਰਾਏ ਵਾਲਾ ਘਰ? ਮੈਂ ਇਸ ਘਰ ਨੂੰ 50 ਲੱਖ ਰੁਪਏ ਵਿੱਚ ਮੁੱਲ ਲਿਆ ਹੈ।
ਸ਼ਾਇਦ ਤੁਹਾਡੇ ਮੁੰਡੇ ਤੋਂ ਮੁੱਲ ਲਿਆ ਹੈ। ਹੁਣ ਬਸ ਮੈਂ ਇੱਥੇ ਰਹਾਂਗਾ। ਚੱਕੋ ਆਪਣਾ ਲੁੰਗ ਲਾਣਾ, ਜੋ ਵੀ ਤੁਹਾਡਾ ਸਮਾਨ ਹੈ, ਚੱਕ ਕੇ ਦਫਾ ਹੋ ਜਾਓ। ਅੱਗੋਂ ਦਿਆਲ ਸਿੰਘ ਹੈਰਾਨ ਰਹਿ ਜਾਂਦਾ ਹੈ, ਐਵੇਂ ਕਿਵੇਂ ਵੇਚ ਦਿੱਤਾ? ਪਰ ਜਿਵੇਂ ਅੱਗੋਂ ਕਾਗਜ਼ ਵੇਖੇ, ਸੱਚਮੁੱਚ ਕਾਗਜ਼ ਤਾਂ ਅਸਲੀ ਸੀ, ਉਸਨੇ ਸਾਈਨ ਕੀਤੇ ਸੀ। ਉਸ ਨੂੰ ਯਾਦ ਆਉਂਦਾ ਹੈ ਕਿ ਕੁਝ ਦਿਨ ਪਹਿਲਾਂ ਦਿਆਲ ਸਿੰਘ ਦੇ ਮੁੰਡੇ ਮਨਦੀਪ ਨੇ ਉਸ ਕੋਲੋਂ ਘਰ ਗਿਰਵੀ ਰੱਖਣ ਦੇ ਵਾਸਤੇ ਕੁਝ ਕਾਗਜ਼ਾਂ ਤੇ ਸਾਈਨ ਕਰਵਾਏ ਸੀ, ਸ਼ਾਇਦ ਆਹੀ ਉਹ ਕਾਗਜ਼ ਸੀ। ਹੁਣ ਤਾਂ ਇੱਥੋਂ ਜਾਣਾ ਹੀ ਪੈਣਾ ਹੈ। ਫਿਰ ਵੀ ਮਿੰਨਤਾਂ ਕਰਨ ਦੀ ਕੋਸ਼ਿਸ਼ ਕਰਦਾ ਹੈ, ਇੱਥੇ ਅਸੀਂ ਰਹਿ ਲਵਾਂਗੇ, ਸਾਨੂੰ ਇੱਕੋ ਹੀ ਕਮਰਾ ਦੇ ਦਿਓ। ਬੁੱਢਿਆ, ਬੁਢਾਪਾ ਸਿਰ ਤੇ ਹੈ, ਕਿਉਂ ਸਾਨੂੰ ਤੰਗ ਕਰਦੇ ਹੋ, ਸਾਨੂੰ ਅੰਦਰ ਜਾਣ ਦਿਓ। ਪਰ ਅੱਗੋਂ ਅਮਿਤ ਗੁੱਸੇ ਵਿੱਚ ਆਖਦਾ ਹੈ, ਮੈਂ ਕੋਈ ਇੱਥੇ ਵਰਿੱਧ ਆਸ਼ਰਮ ਨਹੀਂ ਖੋਲ੍ਹ ਰੱਖਿਆ, ਇੱਥੇ ਤੁਹਾਡਾ ਕੁਝ ਨਹੀਂ ਰੱਖਿਆ। ਤੁਹਾਡਾ ਆਪਣਾ ਮੁੰਡਾ ਮੈਨੂੰ ਇਹ ਘਰ ਵੇਚ ਕੇ ਗਿਆ ਹੈ, ਆਪ ਪਤਾ ਨਹੀਂ ਕਿੱਥੇ ਲੰਘ ਗਿਆ। ਮੈਂ ਤਾਂ ਕਿਹਾ ਸੀ ਸਮਾਨ ਰੱਖਣ ਤੱਕ ਇੱਥੇ ਹੀ ਰਹੇ, ਪਰ ਸ਼ਾਇਦ ਉਸ ਨੂੰ ਕਿਤੇ ਜਾਣ ਦੀ ਜਲਦਬਾਜ਼ੀ ਹੋਵੇਗੀ। ਹੁਣ ਭਾਈ ਮੈਂ ਨਹੀਂ ਜਾਣਦਾ, ਮੈਂ ਇਸ ਘਰ ਦੇ ਪੈਸੇ ਦਿੱਤੇ ਹਨ, ਮੇਰਾ ਵੀ ਪਰਿਵਾਰ ਹੈ, ਮੈਂ ਇੱਥੇ ਹੀ ਰਹਾਂਗਾ। ਹੁਣ ਤੁਸੀਂ ਇੱਥੋਂ ਦਫਾ ਹੋ ਜਾਓ। ਅੱਗੋਂ ਗੁਰਦਿਆਲ ਸਿੰਘ ਵਿਚਾਰਾ ਕਮਰੇ ਵਿੱਚ ਜਾਂਦਾ ਹੈ, ਆਪਣੀ ਤਿਜੋਰੀ ਖੋਲ੍ਹ ਕੇ ਵੇਖਦਾ ਹੈ, ਜੋ ਪੈਸੇ ਟਕੇ ਹਨ ਉਹ ਕੱਢ ਲੈਂਦੇ ਹਾਂ, ਆਪਣੇ ਗੁਜ਼ਾਰੇ ਜੋਗੇ ਪੈਸੇ ਹਨ, ਆਪਣੀ ਜ਼ਿੰਦਗੀ ਸੌਖੀ ਲੰਘ ਜਾਵੇਗੀ। ਪਰ ਜਿਵੇਂ ਦੇਖਿਆ, ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਅੱਗੋਂ ਸਾਰਾ ਕੁਝ ਸਾਫ਼ ਹੋ ਚੁੱਕਿਆ ਹੈ, ਨਾ ਤਾਂ ਉਸ ਦੇ ਵਿੱਚ ਸੋਨਾ ਹੈ ਤੇ ਨਾ ਹੀ ਪੈਸੇ ਹਨ। ਉਹ ਕੀਮਤੀ ਚੀਜ਼ਾਂ ਜੋ ਕਿ ਦਿਆਲ ਸਿੰਘ ਨੇ ਸਾਰੀ ਉਮਰ ਆਪਣੀ ਮਿਹਨਤ ਕਰਕੇ, ਸਾਰੀ ਉਮਰ ਆਪਣੇ ਹੱਡ ਭੰਨ ਕੇ ਉਹ ਕੀਮਤੀ ਚੀਜ਼ਾਂ ਇਕੱਠੀਆਂ ਕੀਤੀਆਂ ਸੀ, ਅੱਜ ਉੱਥੇ ਕੁਝ ਵੀ ਨਹੀਂ ਹੈ, ਨਾ ਹੀ ਕੋਈ ਕਾਗਜ਼ ਹੈ, ਨਾ ਹੀ ਕੋਈ FD ਹੈ, ਸਭ ਕੁਝ ਗਾਇਬ ਹੋ ਚੁੱਕਿਆ ਹੈ। ਦਿਆਲ ਸਿੰਘ ਬਹੁਤ ਰੋ ਰਿਹਾ, ਪਛਤਾ ਰਿਹਾ ਹੈ। ਐਦਾਂ ਦੀ ਔਲਾਦ ਨਾਲ ਤਾਂ ਬੇਔਲਾਦ ਚੰਗਾ ਸੀ। ਬਹੁਤ ਪਛਤਾਣ ਤੋਂ ਬਾਅਦ ਹੁਣ ਉਹ ਕਰ ਵੀ ਕੀ ਸਕਦਾ ਸੀ? ਬਾਹਰ ਆ ਜਾਂਦਾ ਹੈ, ਆਪਣੇ ਕੁਝ ਕੱਪੜੇ ਬੈਗ 'ਚ ਪਾ ਕੇ ਉੱਥੋਂ ਚੱਲਦੇ ਬਣਦੇ ਹਨ। ਰਾਤ ਦਾ ਟਾਈਮ ਹੈ, ਤਾਂ ਉਹ ਸੋਚਦੇ ਨੇ ਇਸ ਵੇਲੇ ਉਹ ਕਿੱਥੇ ਜਾਣ, ਤਾਂ ਉਹ ਗੁਰੂ ਘਰ ਚਲੇ ਜਾਂਦੇ ਨੇ। ਗੁਰੂ ਘਰ ਜਾ ਕੇ ਉੱਥੇ ਆਰਾਮ ਕਰਦੇ ਨੇ, ਨਾਲੇ ਲੰਗਰ ਪਾਣੀ ਛਕਦੇ ਨੇ। ਪਰ ਸਵੇਰੇ ਉਹਨਾਂ ਨੂੰ ਜਾਣਾ ਹੀ ਪੈਣਾ ਸੀ, ਕਿਉਂਕਿ ਭਲਾ ਗੁਰੂ ਘਰ ਉਹ ਕਿੰਨੇ ਕੁ ਦਿਨ ਰਹਿ ਸਕਦੇ ਸੀ? ਉਮਰ ਤਾਂ ਇੱਥੇ ਲੰਘ ਨਹੀਂ ਸਕਦੀ ਸੀ। ਚਲੋ ਹੁਣ ਤਾਂ ਇੱਥੋਂ ਜਾਣਾ ਹੀ ਪੈਣਾ ਹੈ। ਦਿਆਲ ਸਿੰਘ ਆਖਦਾ ਹੈ, ਇਸ ਸ਼ਹਿਰ ਦੇ ਵਿੱਚ ਇੱਕ ਮੇਰਾ ਜਾਣਕਾਰ ਹੈ ਭਾਗਵਾਨੇ, ਉੱਥੇ ਚੱਲਦੇ ਹਾਂ। ਮੇਰਾ ਬਹੁਤ ਪੱਕਾ ਦੋਸਤ ਹੈ ਨਾਗਪਾਲ। ਨਾਗਪਾਲ ਭਾਵੇਂ ਹਿੰਦੂ ਹੈ, ਪਰ ਹਮੇਸ਼ਾ ਮੇਰੀ ਮਦਦ ਵਾਸਤੇ ਖੜ੍ਹਿਆ ਰਹਿੰਦਾ ਹੈ। ਉਹਨਾਂ ਕੋਲ ਚੱਲਦੇ ਹਾਂ, ਜ਼ਰੂਰ ਇਸ ਆਪਣੇ ਮਾੜੇ ਟਾਈਮ ਵਿੱਚ, ਉਹ ਦੁੱਖ ਦੀ ਘੜੀ ਵਿੱਚ ਆਪਣੀ ਮਦਦ ਕਰੇਗਾ। ਜਿਵੇਂ ਉੱਥੇ ਜਾ ਕੇ ਵੇਖਿਆ, ਅੱਗੇ ਤਾਂ ਸੱਤਰ ਵਿਛਾ ਪਿਆ ਹੈ, ਵਿਚਾਰੇ ਨਾਗਪਾਲ ਦੀ ਫੋਟੋ ਜਿਹੜੀ ਹੈ ਕੰਧ ਤੇ ਟੰਗੀ ਹੈ, ਇੱਥੇ ਤਾਂ ਸ਼ੋਕ ਦਾ ਮਾਹੌਲ ਹੈ। ਦਿਆਲ ਸਿੰਘ ਨੂੰ ਇਹ ਵੇਖ ਕੇ ਇੱਕਦਮ ਬਹੁਤ ਵੱਡਾ ਝਟਕਾ ਲੱਗਦਾ ਹੈ। ਉਸ ਦਾ ਦੋਸਤ ਇਸ ਦੁਨੀਆ ਤੋਂ ਚਲਾ ਗਿਆ ਸੀ। ਇਸ ਗੱਲ ਦਾ ਉਸ ਨੂੰ ਬਹੁਤ ਜ਼ਿਆਦਾ ਅਫਸੋਸ ਸੀ। ਜਿਵੇਂ ਦਿਆਲ ਸਿੰਘ ਅੰਦਰ ਆਉਂਦਾ ਹੈ ਤਾਂ ਅੱਗੋਂ ਨਾਗਪਾਲ ਦਾ ਮੁੰਡਾ ਸੰਜੀਵ ਖੜ੍ਹਾ ਹੈ। ਸੰਜੀਵ ਹੈਰਾਨੀ ਨਾਲ ਵੇਖ ਰਿਹਾ ਹੈ। ਅੰਕਲ ਜੀ ਆਓ ਬੈਠੋ। ਤਾਂ ਦਿਆਲ ਸਿੰਘ ਉਹਨਾਂ ਕੋਲ ਬਹਿ ਜਾਂਦਾ ਹੈ, ਥੋੜ੍ਹੀ ਦੇਰ ਸ਼ੋਕ ਮਨਾਉਂਦਾ ਹੈ ਤੇ ਨਾਗਪਾਲ ਜੀ ਬਾਰੇ ਗੱਲਾਂ ਕਰਦੇ ਹਨ। ਫਿਰ ਦਿਆਲ ਸਿੰਘ ਉੱਥੋਂ ਜਿਵੇਂ ਹੀ ਜਾਣ ਲੱਗਦਾ ਹੈ, ਅੱਗੋਂ ਸੰਜੀਵ ਸਹਿਜ ਨਾਲ ਸਵਾਲ ਪੁੱਛ ਲੈਂਦਾ ਹੈ, ਕਿਸੇ ਕੰਮ ਤਾਂ ਨਹੀਂ ਆਏ ਸੀ? ਅੰਕਲ, ਤੁਸੀਂ ਮੈਨੂੰ ਉਦਾਸ ਲੱਗ ਰਹੇ ਹੋ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸੋ, ਮੈਂ ਤੁਹਾਡੇ ਮੁੰਡੇ ਵਰਗਾ ਹਾਂ। ਮੇਰੇ ਬਾਪੂ ਭਾਵੇਂ ਨਹੀਂ ਰਹੇ, ਪਰ ਮੈਂ ਹਮੇਸ਼ਾ ਤੁਹਾਨੂੰ ਆਪਣੇ ਬਾਪੂ ਦੀ ਜਗ੍ਹਾ ਵੇਖਿਆ ਹੈ। ਤੁਸੀਂ ਵੀ ਮੇਰੇ ਬਾਪੂ ਸਮਾਨ ਹੋ। ਬੈਠੋ ਇੱਥੇ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸੋ, ਇੱਕ ਵਾਰ ਦੱਸ ਦਿਓ। ਅੱਗੋਂ ਵਿਚਾਰਾ ਦਿਆਲ ਸਿੰਘ ਰੋ ਕੇ ਦੱਸਦਾ ਹੈ, ਮੇਰੇ ਨਾਲ ਤਾਂ ਇਹ ਕਹਾਣੀ ਵਾਪਰ ਗਈ। ਮੇਰਾ ਤਾਂ ਆਪਣਾ ਮੁੰਡਾ ਜਿਹੜਾ ਮੇਰਾ ਸਾਥ ਛੱਡ ਕੇ ਚਲਾ ਗਿਆ, ਸਾਨੂੰ ਬੁਢਾਪੇ ਵਿੱਚ ਸੜਕਾਂ ਤੇ ਰੋਲਣ ਜੋਗਾ ਛੱਡ ਗਿਆ। ਇਹੋ ਜਿਹੀ ਗੰਦੀ ਔਲਾਦ ਨਾਲੋਂ ਤਾਂ ਮੈਂ ਬੇਔਲਾਦ ਚੰਗਾ ਸੀ।
ਇੰਨੀਆਂ ਗੱਲਾਂ ਸੁਣ ਕੇ ਸੰਜੀਵ ਨੂੰ ਉਸ ਤੇ ਤਰਸ ਆ ਜਾਂਦਾ ਹੈ। ਕਹਿ ਦਿੰਦਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਮੇਰਾ ਗੈਸਟ ਹਾਊਸ ਖੁੱਲ੍ਹਾ ਹੈ, ਤੁਸੀਂ ਇਸ ਦੇ ਵਿੱਚ ਆਰਾਮ ਕਰੋ। ਇੱਥੇ ਤੁਸੀਂ ਜਿੰਨਾ ਚਿਰ ਚਾਹੋ ਓਨਾ ਚਿਰ ਰਹਿ ਸਕਦੇ ਹੋ। ਮੈਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਆਪੇ ਕਰ ਦੇਵਾਂਗਾ, ਤੁਸੀਂ ਚਿੰਤਾ ਨਾ ਕਰੋ। ਪਰ ਅੱਗੋਂ ਦਿਆਲ ਸਿੰਘ ਆਖਦਾ ਹੈ, ਬਸ ਸਾਨੂੰ ਪੁੱਤ ਰਹਿਣ ਦੀ ਜਗ੍ਹਾ ਮਿਲ ਜਾਵੇ, ਖਾਣ ਪੀਣ ਦਾ ਪ੍ਰਬੰਧ ਅਸੀਂ ਆਪੇ ਕਰ ਲਵਾਂਗੇ, ਮੈਂ ਕੋਈ ਛੋਟੀ ਮੋਟੀ ਨੌਕਰੀ ਕਰ ਲਾਂਗਾ। ਤਾਂ ਅੱਗੋਂ ਸੰਜੀਵ ਕਹਿੰਦਾ ਹੈ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਹੈ, ਬਸ ਤੁਸੀਂ ਇੱਥੇ ਰਹੋ, ਮੈਂ ਤੁਹਾਡੀ ਸੇਵਾ ਕਰਾਂਗਾ। ਜਿਵੇਂ ਅੰਦਰ ਗਿਆ ਤਾਂ ਘਰ ਵਾਲੀ ਜਿਹੜੀ ਹੈ ਉੱਚੀ ਉੱਚੀ ਘਰ ਦੇ ਵਿੱਚ ਬੋਲਣ ਲੱਗ ਜਾਂਦੀ ਹੈ, ਮਸਾਂ ਤਾਂ ਬੁੱਢਾ ਨੂੰ ਦਫਾ ਕੀਤਾ ਸੀ, ਇੱਕ ਹੋਰ ਨਵਾਂ ਬੁੱਢਾ ਘਰ ਵਿੱਚ ਵਾੜ ਲਿਆ, ਇਹਨਾਂ ਦੀ ਰੋਟੀ ਕੌਣ ਬਣਾਏਗਾ, ਮੇਰੇ ਤੋਂ ਨਹੀਂ ਪੱਕਦੀਆਂ ਰੋਟੀਆਂ, ਇੱਥੇ ਭਲਾ ਕੋਈ ਬਿਰਧ ਆਸ਼ਰਮ ਖੋਲ੍ਹਿਆ, ਮੈਂ ਨਹੀਂ ਇਸ ਦਾ ਧਿਆਨ ਰੱਖ ਸਕਦੀ, ਹੁਣ ਇਹਨਾਂ ਨੂੰ ਕੌਣ ਪਾਲੇ? ਤਾਂ ਅੱਗੋਂ ਸੰਜੀਵ ਆਖਦਾ ਹੈ, ਕਮਲੀ ਹੋ ਗਈ ਹੈ, ਸੁਣੀ ਨਹੀਂ ਉਹਨਾਂ ਦੀ ਮਜਬੂਰੀ, ਵਿਚਾਰੇ ਬੜੇ ਮਜਬੂਰ ਹਨ, ਵਿਚਾਰੇ ਆਪਣੇ ਬਾਪੂ ਦੇ ਬਹੁਤ ਪੱਕੇ ਦੋਸਤ ਸੀ, ਅੱਜ ਜੇਕਰ ਬਾਪੂ ਇੱਥੇ ਹੁੰਦਾ ਤਾਂ ਉਹਨਾਂ ਨੂੰ ਕਦੇ ਖਾਲੀ ਹੱਥ ਨਹੀਂ ਮੋੜਨਾ ਸੀ, ਇਹਨਾਂ ਦੀ ਹਮੇਸ਼ਾ ਮਦਦ ਕਰਦੇ। ਪਰ ਬਾਪੂ ਜੀ ਨਹੀਂ ਹਨ, ਫਿਰ ਕੀ ਹੋਇਆ, ਮੈਂ ਤਾਂ ਇੱਥੇ ਹਾਂ, ਮੈਨੂੰ ਇਹਨਾਂ 'ਚ ਆਪਣਾ ਬਾਪੂ ਨਜ਼ਰ ਆਉਂਦਾ ਹੈ। ਅੱਗੋਂ ਉਸ ਦੀ ਘਰਵਾਲੀ ਬੋਲਦੀ ਹੈ, ਤੁਸੀਂ ਭੋਲੇ ਹੋ, ਤੁਹਾਨੂੰ ਕੋਈ ਦੁੱਖ ਦੀ ਕਹਾਣੀ ਸੁਣਾਵੇ ਨਾਲ ਦੀ ਨਾਲ ਯਕੀਨ ਕਰ ਲੈਂਦੇ ਹੋ। ਆਪਾਂ ਇੱਥੇ 1 ਸਾਲ ਤੋਂ ਪਹਿਲਾਂ ਹੀ ਆਏ ਹਾਂ, ਤੁਹਾਨੂੰ ਹੁਣ ਇਹਨਾਂ ਦੇ ਵਿੱਚ ਆਪਣਾ ਬਾਪੂ ਵੀ ਦਿਖਣ ਲੱਗ ਗਿਆ। ਇਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਜੇ ਇਸ ਘਰ ਵਿੱਚ ਰਹੋਗੇ ਤਾਂ ਇਸ ਘਰ ਵਿੱਚ ਮੈਂ ਨਹੀਂ ਰਵਾਂਗੀ, ਮੈਂ ਜਾਵਾਂਗੀ ਆਪਣੇ ਪੇਕੇ। ਪਹਿਲਾਂ ਤਾਂ ਮਸਾਂ ਉਸ ਬੁੱਢੇ ਨੂੰ ਦਫਾ ਕੀਤਾ, ਹੁਣ ਤੁਸੀਂ ਨਵੇਂ ਬੁੱਢੇ ਨੂੰ ਮੇਰੇ ਗਲ ਬੰਨ੍ਹਣ ਨੂੰ ਫਿਰਦੇ ਹੋ, ਮੇਰੇ ਤੋਂ ਰਿਹਾ ਨਹੀਂ ਜਾਂਦਾ। ਇੰਨੀ ਗੱਲ ਸੁਣ ਕੇ ਸੰਜੀਵ ਨੂੰ ਗੁੱਸਾ ਚੜ੍ਹਦਾ ਹੈ ਤਾਂ ਇੱਕ ਜ਼ੋਰ ਦਾ ਥੱਪੜ ਆਪਦੀ ਘਰਵਾਲੀ ਦੇ ਗੱਲ੍ਹ ਤੇ ਰੱਖ ਦਿੰਦਾ ਹੈ। ਉਸ ਦੀ ਘਰਵਾਲੀ ਬਹੁਤ ਉੱਚਾ ਬੋਲ ਰਹੀ ਸੀ। ਗੈਸਟ ਰੂਮ 'ਚ ਬੈਠੇ ਹੋਏ ਦਿਆਲ ਸਿੰਘ ਤੇ ਉਸ ਦੀ ਘਰਵਾਲੀ ਕਮਲਾ ਸਭ ਕੁਝ ਸੁਣ ਰਹੇ ਸੀ। ਦੋਵੇਂ ਵਿਚਾਰੇ ਗੱਲਾਂ ਕਰਦੇ ਹਨ, ਆਪਾਂ ਕਿਸੇ ਨੂੰ ਦੁਖੀ ਨਹੀਂ ਕਰਨਾ, ਆਪਣੇ ਕਰਕੇ ਕੋਈ ਸੱਚਮੁੱਚ ਦੁਖੀ ਹੁੰਦਾ ਹੈ, ਆਪਾਂ ਨੂੰ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈ। ਉੱਥੋਂ ਆਪਣਾ ਸਮਾਨ ਚੱਕ ਕੇ ਤੁਰਦੇ ਬਣਦੇ ਹਨ, ਉੱਥੋਂ ਨਿਕਲ ਜਾਂਦੇ ਹਨ। ਪਰ ਜਿਵੇਂ ਵਿਚਾਰਾ ਸੰਜੀਵ ਉਸ ਕਮਰੇ ਵਿੱਚ ਆਉਂਦਾ ਹੈ ਤਾਂ ਵੇਖਦਾ ਹੈ ਕਮਰਾ ਖਾਲੀ ਹੈ, ਸਮਝ ਜਾਂਦਾ ਹੈ ਇਹਨਾਂ ਨੇ ਸਾਰੀਆਂ ਗੱਲਾਂ ਸੁਣ ਲਈਆਂ। ਬਾਹਰ ਜਾਂਦਾ ਹੈ, ਇੱਕ ਮਿੰਟ ਦਿਆਲ ਸਿੰਘ ਜੀ, ਬਸ ਇੱਕ ਮਿੰਟ ਰੁਕੋ। ਅੱਗੋਂ ਜਾਂਦਾ ਹੈ, ਪੈਰ ਫੜ ਕੇ ਰੋਣ ਲੱਗ ਜਾਂਦਾ ਹੈ, ਮਾਫ ਕਰ ਦਿਓ, ਮੈਂ ਇਹ ਸਭ ਕੁਝ ਨਹੀਂ ਚਾਹੁੰਦਾ, ਮੇਰੀ ਇੱਕ ਫਰਿਆਦ ਸੁਣ ਲਵੋ, ਮੇਰੇ ਘਰ ਨਾ ਰੁਕੋ, ਕੋਈ ਗੱਲ ਨਹੀਂ, ਪਰ ਮੈਂ ਤੁਹਾਡੀ ਨੌਕਰੀ ਜਿਹੜੀ ਹੈ ਆਪਣੇ ਕਿਸੇ ਜਾਣਕਾਰ ਮਿੱਤਰ ਦੀ ਦੁਕਾਨ ਤੇ ਲਵਾ ਦਿੰਦਾ। ਉਹਨਾਂ ਦੇ ਬਾਪੂ ਦੀ ਬਹੁਤ ਵੱਡੀ ਕੱਪੜਿਆਂ ਦੀ ਦੁਕਾਨ ਹੈ, ਨਾਲੇ ਤਾਂ ਤੁਹਾਨੂੰ ਕੰਮ ਵੀ ਮਿਲ ਜਾਵੇਗਾ, ਬੈਠਣ ਦਾ ਕੰਮ ਹੈ, ਬਸ ਗ੍ਰਾਹਕ ਸੰਭਾਲਣੇ ਹੈ, ਉਹਨਾਂ ਨੂੰ ਕੱਪੜੇ ਦਿਖਾਉਣੇ ਹੈ, ਤੁਹਾਡਾ ਵਧੀਆ ਗੁਜ਼ਾਰਾ ਹੋ ਜਾਵੇਗਾ, ਤੁਹਾਡੇ ਕਿਰਾਏ ਜੋਗੇ ਪੈਸੇ ਹੋ ਜਾਣਗੇ, ਬਸ ਇੰਨੀ ਕੁ ਮਦਦ ਮੈਨੂੰ ਕਰ ਦੇ ਦਿਓ। ਦਿਆਲ ਸਿੰਘ ਸਿਰ ਤੇ ਹੱਥ ਰੱਖ ਫੇਰ ਦਿੰਦੇ ਨੇ ਤੇ ਕਹਿੰਦੇ ਨੇ, ਸ਼ਾਬਾਸ਼ ਪੁੱਤ, ਅੱਜ ਮੇਰਾ ਆਪਣਾ ਮੁੰਡਾ ਨਹੀਂ ਹੈ, ਪਰ ਤੂੰ ਮੇਰੇ ਮੁੰਡੇ ਤੋਂ ਕਿਤੋਂ ਵੱਧ ਕਰ ਰਿਹਾ ਹੈ। ਆਪਣੀ ਘਰਵਾਲੀ ਦੇ ਇੰਨੇ ਵਿਰੋਧ ਤੋਂ ਬਾਅਦ ਵੀ ਸਾਡੀ ਮਦਦ ਕਰਨ ਨੂੰ ਫਿਰਦਾ ਹੈ, ਬਹੁਤ ਚੰਗੀ ਗੱਲ ਹੈ। ਅਸ਼ੀਰਵਾਦ ਦਿੰਦੇ ਹਨ। ਉਹਨਾਂ ਨੂੰ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ, ਜੋ ਕਿ ਉਸਦੇ ਮਿੱਤਰ ਦੇ ਬਾਪੂ ਦੀ ਸੀ, ਉੱਥੇ ਲਵਾ ਦਿੰਦਾ ਹੈ। ਵਧੀਆ ਕੰਮ ਚੱਲਦਾ ਹੈ। ਦਿਆਲ ਸਿੰਘ ਬਹੁਤ ਮਿੱਠਾ ਬੋਲਦੇ ਹਨ ਬਚਪਨ ਤੋਂ ਹੀ, ਕਿਉਂਕਿ ਉਹ ਮਾਸਟਰ ਸਨ। ਛੋਟੇ-ਮੋਟੇ ਬੱਚਿਆਂ ਨੂੰ ਉਹਨਾਂ ਨੇ ਪੜ੍ਹਾਇਆ ਸਮਝਾਇਆ ਸੀ। ਛੋਟੇ-ਛੋਟੇ ਬੱਚਿਆਂ ਨੂੰ ਪਿਆਰ ਨਾਲ ਸਮਝਾਉਣ ਦੇ ਕਾਰਨ ਉਹਨਾਂ ਦੇ ਵਿੱਚ ਪਿਆਰ ਨਾਲ ਬੋਲਣ ਦਾ ਗੁਣ ਆ ਗਿਆ ਸੀ। ਹੁਣ ਉੱਥੇ ਜੋ ਵੀ ਗ੍ਰਾਹਕ ਆਉਂਦਾ ਹੈ, ਬੜੇ ਪਿਆਰ ਨਾਲ ਬੋਲਦੇ ਹਨ। ਦੁਕਾਨ ਜਿਹੜੀ ਹੈ ਪਹਿਲਾਂ ਨਾਲੋਂ ਕਿਤੇ ਵੱਧ ਚੱਲ ਰਹੀ ਹੈ। ਦਿਆਲ ਸਿੰਘ ਕਰਕੇ ਕਈ ਹੋਰ ਨਵੇਂ ਗ੍ਰਾਹਕ ਜਿਹੜੇ ਹੈ ਉਹ ਦੁਕਾਨ ਦੇ ਵਿੱਚ ਜੁੜ ਗਏ ਹਨ।
ਹਮੇਸ਼ਾ ਇੱਥੇ ਹੀ ਆਉਂਦੇ ਨੇ, ਇੱਥੋਂ ਹੀ ਕੱਪੜੇ ਲੈਂਦੇ ਹਨ। ਪਰ ਦਿਆਲ ਸਿੰਘ ਦੀ ਜ਼ਿੰਦਗੀ ਮਸਾਂ ਹੀ ਪਟੜੀ ਤੇ ਆਈ ਸੀ। ਅੱਜ ਫੇਰ ਕੁਝ ਅਜੀਬ ਹੋਣ ਵਾਲਾ ਹੈ। ਇਹਨਾਂ ਦੀ ਜ਼ਿੰਦਗੀ ਦੁਬਾਰਾ ਉਸੇ ਤਰ੍ਹਾਂ ਵਾਪਸ ਆਉਣ ਵਾਲੀ ਹੈ। ਮੀਂਹ ਆ ਗਿਆ ਸੀ। ਦਿਆਲ ਸਿੰਘ ਦੀ ਛੱਤ ਉੱਤੇ ਜੋ ਕੱਪੜੇ ਸੁੱਕਣੇ ਪਾਏ ਸੀ, ਉਹਨਾਂ ਨੂੰ ਭਿੱਜਣ ਤੋਂ ਡਰ ਤੋਂ ਬਚਾਉਣ ਵਾਸਤੇ ਅਚਾਨਕ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਉਤਾਰਨ ਤੋਂ ਬਾਅਦ ਜਿਵੇਂ ਥੱਲੇ ਆਏ, ਪੌੜੀਆਂ ਗਿੱਲੇ ਹੋਣ ਕਰਕੇ ਉਹਦਾ ਪੈਰ ਤਿਲਕ ਜਾਂਦਾ ਹੈ। ਉੱਥੇ ਉਹਨਾਂ ਦੀ ਲੱਤ ਨੂੰ ਫ੍ਰੈਕਚਰ ਆ ਜਾਂਦਾ ਹੈ। ਦਿਆਲ ਸਿੰਘ ਦੀ ਘਰਵਾਲੀ ਵਿਚਾਰੀ ਇੱਧਰ ਉੱਧਰ ਭੱਜਦੀ ਹੈ। ਨਾਲ ਦੇ ਆਂਢੀ ਗੁਆਂਢੀ ਇਕੱਠਾ ਕਰਕੇ ਦਿਆਲ ਸਿੰਘ ਨੂੰ ਉਸੇ ਟਾਈਮ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਜਾਂਦਾ ਹੈ। ਇੰਨੇ ਮਹੀਨਿਆਂ ਤੋਂ ਜਮ੍ਹਾਂ ਪੂੰਜੀ ਕੀਤੀ ਸੀ, ਜੋ ਪੈਸੇ ਇਕੱਠੇ ਕੀਤੇ ਸੀ, ਮਿੰਟਾਂ ਵਿੱਚ ਹੀ ਦਿਆਲ ਸਿੰਘ ਦੇ ਇਲਾਜ ਵਿੱਚ ਖਰਚ ਹੋ ਜਾਂਦੇ ਹਨ। ਹੁਣ ਉਹਨਾਂ ਕੋਲ ਭੋਰਾ ਵੀ ਪੈਸੇ ਨਹੀਂ ਸੀ। ਜੋ ਵੀ ਸੀ, ਸਭ ਇਲਾਜ ਦੇ ਵਿੱਚ ਖਰਚ ਹੋ ਚੁੱਕਿਆ ਸੀ। ਜਿੱਥੋਂ ਸ਼ੁਰੂ ਕੀਤਾ ਸੀ, ਉੱਥੇ ਹੀ ਆ ਕੇ ਖਤਮ ਹੋ ਗਿਆ ਸੀ, ਕਿਉਂਕਿ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਦਿਆਲ ਸਿੰਘ ਹੀ ਸੀ। ਆ ਮੰਜੇ ਤੇ ਪਿਆ ਹੋਇਆ ਸੀ। ਹੁਣ ਬਸ ਕਮਲਾ ਆਪ ਹੀ ਉਸ ਜਗ੍ਹਾ ਤੇ ਜਾ ਕੇ ਦੁਕਾਨ ਤੇ ਕੰਮ ਕਰਿਆ ਕਰਦੀ ਹੈ। ਉੱਥੇ ਹੀ ਆਪਣੇ ਗੁਣ ਨੂੰ ਇਸਤੇਮਾਲ ਕਰਦੀ ਹੈ, ਕਿਉਂਕਿ ਆਪਣੀ ਜਵਾਨੀ ਤੋਂ ਹੀ ਉਹਨਾਂ ਨੂੰ ਨਵੇਂ-ਨਵੇਂ ਸੂਟ ਡਿਜ਼ਾਈਨ ਕਰਦਾ, ਨਵੀਆਂ-ਨਵੀਆਂ ਚੀਜ਼ਾਂ ਬਣਾਉਣ ਦਾ ਸ਼ੌਂਕ ਸੀ। ਅੱਗੋਂ ਜੋ ਦੁਕਾਨ ਵਾਲੇ ਕਰਮਚਾਰੀ ਹੁੰਦੇ ਹੈ, ਉਹਨਾਂ ਨੂੰ ਕਾਗਜ਼ ਤੇ ਬਣਾ-ਬਣਾ ਕੇ ਨਵੇਂ-ਨਵੇਂ ਡਿਜ਼ਾਈਨ ਦਿਖਾਉਂਦੀ ਹੈ। ਇਸ ਤਰ੍ਹਾਂ ਦੇ ਕੱਪੜੇ ਬਣਾਓ, ਇਹ ਜ਼ਿਆਦਾ ਵਿਕਦੇ ਹਨ। ਅੱਜ ਕੱਲ੍ਹ ਲੋਕ ਇਸ ਤਰ੍ਹਾਂ ਦੇ ਕੱਪੜੇ ਜ਼ਿਆਦਾ ਪਾਉਂਦੇ ਹਨ। ਦੁਕਾਨਾਂ ਤੇ ਗ੍ਰਾਹਕ ਕਾਫੀ ਪਸੰਦ ਕਰਦੇ ਹਨ ਉਹਨਾਂ ਦੇ ਬਣਾਏ ਡਿਜ਼ਾਈਨਾਂ ਨੂੰ। ਉਹਨਾਂ ਦੇ ਡਿਜ਼ਾਈਨ ਕੀਤੇ ਹੋਏ ਕੱਪੜੇ, ਉਹਨਾਂ ਦਾ ਸਮਾਨ ਦੂਰ-ਦੂਰ ਤੱਕ ਵਿਕਣਾ ਸ਼ੁਰੂ ਹੋ ਜਾਂਦਾ ਹੈ। ਦੂਜੇ ਸ਼ਹਿਰਾਂ ਵਿੱਚ ਆਨਲਾਈਨ ਉਹਨਾਂ ਦੇ ਸੂਟ ਜਿਹੜੇ ਹਨ, ਲੋਕ ਮੰਗਵਾ ਕੇ ਪਾਣਾ ਸ਼ੁਰੂ ਕਰ ਦਿੰਦੇ ਹਨ। ਕਮਲਾ ਬੜੇ ਵਧੀਆ ਡਿਜ਼ਾਈਨ ਬਣਾਉਂਦੀ ਸੀ। ਇਦਾਂ ਦੇ ਡਿਜ਼ਾਈਨ ਕਿਤੇ ਹੋਰ ਨਹੀਂ ਸੀ ਬਣਦੇ। ਲੋਕ ਵੀ ਉਹਨਾਂ ਦੇ ਡਿਜ਼ਾਈਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਜਾਂਦੇ ਹਨ। ਉਹ ਦਿਨ ਰਾਤ ਉਸ ਦੁਕਾਨ ਦੀਆਂ ਤਰੱਕੀਆਂ ਹੋਣ ਸ਼ੁਰੂ ਹੋ ਜਾਂਦੀਆਂ ਹੈ। ਹੌਲੀ ਹੌਲੀ ਕਰਦਿਆਂ ਵਿਆਹ ਦਾ ਸਮਾਗਮਾਂ ਦੇ ਵਿੱਚ ਲੋਕ ਉਹਨਾਂ ਦੀਆਂ ਸ਼ੇਰਵਾਨੀਆਂ, ਉਹਨਾਂ ਦੇ ਵਿਆਹ ਵਾਲੇ ਜੋੜੇ, ਵਿਆਹ ਵਾਲੇ ਕੱਪੜੇ ਪਾਉਣੇ ਪਸੰਦ ਕਰਦੇ ਹਨ। ਇਸੇ ਤਰ੍ਹਾਂ ਹੌਲੀ ਹੌਲੀ ਸਮਾਂ ਲੰਘਦਾ ਜਾਂਦਾ ਹੈ। ਦਿਆਲ ਸਿੰਘ ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਹਨ। ਹੌਲੀ ਹੌਲੀ ਤੁਰਨਾ ਸ਼ੁਰੂ ਕਰ ਦਿੰਦੇ ਹਨ। ਉਹ ਜਿਹੜੇ ਆਰਡਰ ਹਨ, ਆਪ ਸਕੂਟਰ ਤੇ ਲੋਕਾਂ ਦੇ ਘਰੇ, ਗ੍ਰਾਹਕਾਂ ਦੇ ਘਰੇ ਪਹੁੰਚਾ ਕੇ ਆਉਂਦੇ ਸੀ। ਜਦੋਂ ਦੁਕਾਨ ਵਾਲਾ ਮੁੰਡਾ ਜਿਹੜਾ ਨਹੀਂ ਆਉਂਦਾ, ਇਹ ਕੰਮ ਉਹ ਆਪ ਕਰਿਆ ਕਰਦੇ ਸੀ। ਅੱਜ ਉਸੇ ਤਰ੍ਹਾਂ ਹੀ ਹੋਇਆ। ਵਿਚਾਰਾ ਮੁੰਡਾ ਜਿਹੜਾ ਜੋ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੈ, ਆਪਣੀ ਮਾਂ ਦਾ ਇਲਾਜ ਕਰਾਉਣ ਲਈ ਹਸਪਤਾਲ ਵਿੱਚ ਗਿਆ ਹੈ। ਇੱਧਰੋਂ ਡਿਲੀਵਰੀ ਵਾਸਤੇ ਬਾਰ-ਬਾਰ ਫੋਨ ਆ ਰਹੇ ਹਨ। ਸ਼ਾਮ ਦਾ ਟਾਈਮ ਹੈ, ਕਿੱਥੇ ਹੈ ਜੀ ਸ਼ੇਰਵਾਨੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ੇਰਵਾਨੀ ਵਾਸਤੇ ਕਹੇ ਨੂੰ? ਰਾਤ ਨੂੰ ਸਾਡੀ ਮੈਰਿਜ ਹੈ, ਸਾਡੀ ਮੈਰਿਜ ਤੁਹਾਡੇ ਕਰਕੇ ਖਰਾਬ ਨਾ ਹੋ ਜਾਵੇ। ਇਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਹਨ। ਦਿਆਲ ਸਿੰਘ ਆਪ ਜਾਣ ਦਾ ਫੈਸਲਾ ਕਰਦੇ ਹੈ। ਸੋਚਦੇ ਹਨ, ਚਲੋ ਕਿੰਨੀ ਕੁ ਦੂਰ ਹੈ, ਸਿਰਫ 4 ਕਿਲੋਮੀਟਰ ਦਾ ਫਾਸਲਾ ਹੈ, ਮੈਂ ਹੁਣੇ ਜਾ ਕੇ ਇਹ ਦੇ ਕੇ ਆ ਜਾਣਾ। ਇੰਨਾ ਕਹਿ ਕੇ ਜੋ ਵੀ ਉਸ ਕੋਲ ਕੱਪੜੇ ਸੀ, ਉਹ ਚੱਕ ਕੇ ਇੱਕ ਥੈਲੇ ਵਿੱਚ ਭਰ ਕੇ ਚਲੇ ਜਾਂਦੇ ਹਨ। ਆਪਣੇ ਸਕੂਟਰ ਤੇ ਦਿਆਲ ਸਿੰਘ ਜਿਵੇਂ ਉੱਥੇ ਪਹੁੰਚਦੇ ਹਨ, ਇੱਥੇ ਕੁਝ ਜਾਣੇ ਪਛਾਣੇ ਨਾਮ ਲਿਖੇ ਨਜ਼ਰ ਆ ਰਹੇ ਸੀ, ਜਿਵੇਂ ਸ਼ਾਇਦ ਪਹਿਲਾਂ ਕਦੇ ਉਸਨੇ ਸੁਣੇ ਹੋਣ, ਪਹਿਲਾਂ ਕਦੇ ਉਸਨੇ ਵੇਖੇ ਹੋਣ। ਜਿਵੇਂ ਅੰਦਰ ਗਏ, ਅੰਦਰ ਲਾੜਾ ਵੇਟ ਕਰ ਰਿਹਾ ਸੀ। ਕਿੰਨਾ ਟਾਈਮ ਹੋ ਗਿਆ ਇੰਤਜ਼ਾਰ ਕਰ ਰਿਹਾ।
ਅੰਦਰ ਆਓ, ਉਸ ਕਮਰੇ ਦੇ ਵਿੱਚ ਬੈਠੇ ਹਨ, ਉਹਨਾਂ ਨੂੰ ਕੱਪੜੇ ਪਹਿਨਾ ਕੇ ਆਓ। ਜਿਵੇਂ ਅੰਦਰ ਜਾਂਦੇ ਹਨ ਤਾਂ ਅੰਦਰ ਉਹਨਾਂ ਨੂੰ ਇੱਕ ਵੇਟਰ ਮਿਲਦਾ ਹੈ। ਉਹ ਕਹਿੰਦਾ ਹੈ ਕਿ ਲਾੜਾ ਤੁਹਾਡਾ ਬਹੁਤ ਜ਼ਿਆਦਾ ਟਾਈਮ ਤੋਂ ਇੰਤਜ਼ਾਰ ਕਰ ਰਿਹਾ ਹੈ, ਤੁਸੀਂ ਅੰਦਰ ਜਾਓ, ਉਸ ਨੂੰ ਕੱਪੜੇ ਪਹਿਨਾ ਕੇ ਆਓ, ਛੇਤੀ ਕਰੋ, ਲੇਟ ਹੋ ਰਿਹਾ ਹੈ। ਇੱਧਰ ਵਿਆਹ ਦੀਆਂ ਰਸਮਾਂ ਦਾ ਮਹੂਰਤ ਨਿਕਲ ਜਾ ਰਿਹਾ ਹੈ। ਦਿਆਲ ਸਿੰਘ ਅੰਦਰ ਜਾਂਦੇ ਹਨ। ਅੰਦਰ ਜਿਵੇਂ ਵੇਖਿਆ, ਇੱਥੇ ਲਾੜੇ ਦੇ ਭੇਸ ਵਿੱਚ ਕੋਈ ਹੋਰ ਨਹੀਂ, ਉਹਨਾਂ ਦਾ ਆਪਣਾ ਮੁੰਡਾ ਮਨਦੀਪ ਹੈ। ਆਪਣੇ ਖੁਦ ਦੇ ਮੁੰਡੇ ਨੂੰ ਦੇਖ ਕੇ ਉਹਨਾਂ ਹੱਥੋਂ ਕੱਪੜਿਆਂ ਵਾਲਾ ਬੈਗ ਥੱਲੇ ਗਿਰ ਜਾਂਦਾ ਹੈ। ਅਚਾਨਕ ਆਪਣੇ ਉਸੇ ਧੋਖੇਬਾਜ਼ ਮੁੰਡੇ ਨੂੰ, ਜਿਨ੍ਹਾਂ ਨੇ ਦਿਆਲ ਸਿੰਘ ਜੀ ਨੂੰ ਸੜਕਾਂ ਤੇ ਰੋਲ ਦਿੱਤਾ, ਉਸ ਨੂੰ ਬੁਢਾਪੇ ਵਿੱਚ ਹੀ ਕੰਮ ਕਰਨ ਵਿੱਚ ਮਜਬੂਰ ਕੀਤਾ, ਅੱਜ ਆਪਣੇ ਸਾਹਮਣੇ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਹਨ। ਅੱਗੋਂ ਮਨਦੀਪ ਵੀ ਆਪਣੇ ਬਜ਼ੁਰਗ ਬਾਪੂ ਨੂੰ ਦੇਖ ਕੇ, ਵਿਆਹ ਦੇ ਵਿੱਚ ਬਿਨਾਂ ਬੁਲਾਏ ਇਸ ਤਰ੍ਹਾਂ ਕੱਪੜਿਆਂ ਦੀ ਡਿਲੀਵਰੀ ਦਾ ਕੰਮ ਕਰਦਿਆਂ ਵੇਖ ਕੇ ਉਹ ਵੀ ਹੈਰਾਨ ਹੋ ਜਾਂਦਾ ਹੈ। ਅੱਗੋਂ ਆਖਦਾ ਹੈ, ਤੈਨੂੰ ਕੀ ਲੋੜ ਸੀ ਬੁੜ੍ਹਿਆ ਇੱਥੇ ਆਉਣ ਦੀ? ਕਿਉਂ ਆ ਗਿਆ ਇੱਥੇ ਮੇਰਾ ਵਿਆਹ ਖਰਾਬ ਕਰਨ? ਮਸਾਂ ਮਸਾਂ ਮੇਰੀ ਜ਼ਿੰਦਗੀ ਦੁਬਾਰਾ ਪਟੜੀ ਤੇ ਆਈ ਹੈ। ਤੇਰੇ ਕਰਕੇ ਪਤਾ ਨਹੀਂ ਕਿੰਨੇ ਦੁੱਖ ਝੱਲੇ ਐ। ਤੇਰੇ ਕਰਕੇ ਮੈਂ ਦਰ-ਦਰ ਭਟਕਿਆ, ਉਹ ਪੈਸਾ ਮੇਰੇ ਕਿਸੇ ਕੰਮ ਨਾ ਆਇਆ। ਅੱਜ ਮੇਰੇ ਬੌਸ ਦੀ ਕੱਲੀ ਇਕਹਿਰੀ ਕੁੜੀ ਮੇਰੇ ਨਾਲ ਵਿਆਹ ਕਰਵਾਉਣ ਵਾਸਤੇ ਰਾਜ਼ੀ ਹੋ ਗਈ ਹੈ। ਇੱਥੇ ਮੈਨੂੰ ਪਤਾ ਹੈ ਸਭ ਕੁਝ ਤੂੰ ਖਰਾਬ ਕਰਨ ਵਾਸਤੇ ਆਇਆ ਹੈ। ਲੱਗਦਾ ਤੇਰੇ ਤੋਂ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ। ਫਿਰ ਮੁੰਡਾ ਅੱਗੋਂ ਹੱਸਣ ਲੱਗ ਜਾਂਦਾ ਹੈ ਤੇ ਹੱਸਦਾ ਹੱਸਦਾ ਕਹਿੰਦਾ ਹੈ, ਚੱਲ ਇੱਥੇ ਆ ਹੀ ਗਿਆ ਹੈ ਤੇ ਇੱਕ ਕੰਮ ਕਰਕੇ ਜਾ। ਅੱਗੋਂ ਦਿਆਲ ਸਿੰਘ ਆਖਦੇ ਨੇ, ਕਿਹੜਾ ਕੰਮ ਪੁੱਤ? ਕਿਉਂਕਿ ਦਿਆਲ ਸਿੰਘ ਇੱਥੇ ਕੁਝ ਵਿਗਾੜਨਾ ਨਹੀਂ ਚਾਹੁੰਦੇ ਸੀ। ਉਹਨਾਂ ਦੀ ਤਾਂ ਬਿਲਕੁਲ ਵੀ ਨੀਤ ਨਹੀਂ ਸੀ ਇੱਥੇ ਕੁਝ ਨਾ ਕੁਝ ਖਰਾਬ ਕਰਨ ਦੀ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਵਿਆਹ ਸਿਰਫ ਉਹਨਾਂ ਦੇ ਮੁੰਡੇ ਦਾ ਨਹੀਂ ਹੈ। ਅੱਗੋਂ ਕੁੜੀ ਵਾਲੇ ਵੀ ਉਹਨਾਂ ਨੂੰ ਪਤਾ ਹੈ ਕੁੜੀ ਵਾਲਿਆਂ ਦੇ ਵਿਆਹ ਖਰਾਬ ਹੋਣ ਤੋਂ ਬਾਅਦ ਕੀ ਬੀਤਦੀ ਹੈ। ਵਿਆਹ ਦੇ ਵਿੱਚ ਇਦਾਂ ਕੁਝ ਹੋ ਜਾਵੇ, ਖਾਸ ਕਰਕੇ ਮੁੰਡੇ ਵਾਲੇ ਪਾਸੋਂ। ਦਿਆਲ ਸਿੰਘ ਇੱਥੇ ਕੁਝ ਕਰਨਾ ਨਹੀਂ ਚਾਹੁੰਦੇ ਸੀ, ਸਾਰਾ ਕੁਝ ਹਾਲਾਤਾਂ ਤੇ ਛੱਡ ਦਿੰਦੇ ਹਨ। ਇੰਨੇ ਮੁੰਡਾ ਆਖਦਾ, ਤੁਸੀਂ ਆਏ ਗਏ ਹੋ ਤਾਂ ਰਸਮ ਪੂਰੀ ਕਰ ਦਿਓ, ਇਹ ਸ਼ੇਰਵਾਨੀ ਜਿਹੜੀ ਹੈ ਮੈਨੂੰ ਪਹਿਨਾਓ। ਸ਼ੇਰਵਾਨੀ ਦਿਆਲ ਸਿੰਘ ਚੁੱਪਚਾਪ ਉਹਨਾਂ ਨੂੰ ਪਹਿਨਾ ਦਿੰਦਾ ਹੈ। ਦਿਆਲ ਸਿੰਘ ਨੂੰ ਉਹਨਾਂ ਦਾ ਮੁੰਡਾ ਆਪਣੇ ਕੰਮ ਕਰਦਾ ਦੇਖ ਇੱਕ ਰੋਹਬ, ਇੱਕ ਆਰਡਰ ਹੋਰ ਮਾਰਦਾ ਹੈ, ਆਹ ਬੂਟ ਜਿਹੜੇ ਹਨ, ਆਹ ਵੀ ਮੈਨੂੰ ਪਾਓ। ਦਿਆਲ ਸਿੰਘ ਵਿਚਾਰਾ ਥੱਲੋਂ ਬੂਟ ਚੁੱਕਦਾ ਹੈ ਤੇ ਆਪਣੇ ਮੁੰਡੇ ਨੂੰ ਪਾਉਣ ਲੱਗ ਜਾਂਦਾ ਹੈ। ਜਿਵੇਂ ਉਹ ਬੂਟ ਪਾਉਂਦਾ ਹੈ, ਇਧਰੋਂ ਮਨਦੀਪ ਸ਼ੈਤਾਨੀ ਕਰਦਾ ਹੈ, ਜਾਣ ਬੁੱਝ ਕੇ ਇੱਕ ਕੌਫੀ ਦਾ ਕੱਪ ਜਿਹੜਾ ਹੈ ਉਹਨਾਂ ਦੇ ਬੂਟਾਂ ਤੇ ਡੋਲ੍ਹ ਦਿੰਦਾ ਹੈ। ਅੱਗੋਂ ਆਖਦਾ ਹੈ, ਆਹ ਕੀ ਕਰਤਾ ਬੁੜ੍ਹਿਆ, ਮੇਰੇ ਵਿਆਹ ਵਾਲੇ ਨਵੇਂ ਬੂਟ ਖਰਾਬ ਕਰ ਦਿੱਤੇ, ਹੁਣ ਮੈਂ ਇਹਨਾਂ ਨੂੰ ਕਿਵੇਂ ਪਾਵਾਂਗਾ? ਤੂੰ ਇਹਨਾਂ ਨੂੰ ਆਪਦੇ ਸਾਫੇ ਨਾਲ ਸਾਫ਼ ਕਰ, ਛੇਤੀ ਛੇਤੀ ਸਾਫ਼ ਕਰਕੇ ਮੈਨੂੰ ਪਾ। ਦਿਆਲ ਸਿੰਘ ਵਿਚਾਰੇ ਸਾਫ਼ ਕਰ ਰਹੇ ਸੀ। ਸਾਫ਼ ਕਰਕੇ ਉਹ ਆਪਣੇ ਬੂਟਾਂ ਨੂੰ ਆਪਣੇ ਮੁੰਡੇ ਨੂੰ ਫੜਾ ਦਿੰਦੇ ਨੇ। ਇਧਰੋਂ ਗੱਲਾਂ ਬਾਤਾਂ ਚੱਲ ਹੀ ਰਹੀਆਂ ਸੀ। ਦਿਆਲ ਸਿੰਘ ਦੀ ਘਰਵਾਲੀ ਵੇਖਦੀ ਹੈ, ਬੜਾ ਲੰਬਾ ਟਾਈਮ ਹੋ ਗਿਆ ਹੈ। ਇਸ ਟਾਈਮ ਤੱਕ ਤਾਂ ਹਮੇਸ਼ਾ ਦਿਆਲ ਸਿੰਘ ਆਪਣੇ ਘਰ ਆ ਜਾਂਦੇ ਸੀ, ਅੱਜ ਕੀ ਹੋ ਗਿਆ? ਕੁਝ ਅਣਹੋਣੀ ਤਾਂ ਨਹੀਂ ਹੋ ਗਈ? ਉਹਨਾਂ ਦੇ ਦਿਲ ਵਿੱਚ ਡਰ ਬਹਿ ਜਾਂਦਾ ਹੈ। ਅੱਗੋਂ ਛੇਤੀ ਤੋਂ ਦੁਕਾਨ ਤੇ ਪਹੁੰਚਦੀ ਹੈ। ਦੁਕਾਨ ਤੇ ਜਾ ਕੇ ਪਤਾ ਲੱਗਦਾ ਹੈ ਦਿਆਲ ਸਿੰਘ ਤਾਂ ਆਰਡਰ ਫੜਾਉਣ ਵਾਸਤੇ ਗਏ ਹਨ। ਇੱਥੇ ਨੇੜੇ ਹੀ ਇੱਕ ਆਟੋ ਰਿਕਸ਼ਾ ਲੈ ਕੇ ਉਹ ਵੀ ਉੱਥੇ ਪਹੁੰਚ ਜਾਂਦੀ ਹੈ। ਜਿਵੇਂ ਅੰਦਰ ਆਈ, ਜਿਵੇਂ ਆ ਕੇ ਲਾੜੇ ਵਾਲੇ ਕਮਰੇ ਵਿੱਚ ਵੇਖਿਆ ਤਾਂ ਹੈਰਾਨ ਰਹਿ ਜਾਂਦੀ ਹੈ, ਹੱਕੀ ਬੱਕੀ ਰਹਿ ਜਾਂਦੀ ਹੈ। ਇੱਥੇ ਤਾਂ ਉਸਦੇ ਆਪਣੇ ਮੁੰਡੇ ਦਾ ਵਿਆਹ ਹੋ ਰਿਹਾ ਹੈ। ਸਾਰਾ ਕੁਝ ਸਾਹਮਣੇ ਦੇਖਦੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਧਰੋਂ ਲਾੜਾ ਜਿਹੜਾ ਹੈ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਵਿੱਚ ਬਿਜ਼ੀ ਹੈ। ਦਿਆਲ ਸਿੰਘ ਸਾਰਾ ਕੁਝ ਕੁਰਸੀ ਤੇ ਬੈਠੇ ਵੇਖ ਰਹੇ ਸੀ। ਕਮਲਾ ਆਖਦੀ ਹੈ, ਤੁਹਾਨੂੰ ਦਿਖਦਾ ਨਹੀਂ, ਆਪਣਾ ਨਲਾਇਕ ਮੁੰਡਾ ਆਪਣੀ ਜ਼ਿੰਦਗੀ ਬਰਬਾਦ ਕਰਨ ਤੋਂ ਬਾਅਦ ਉਸ ਵਿਚਾਰੀ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਜਾ ਰਿਹਾ ਹੈ। ਐਦਾਂ ਦੀ ਔਲਾਦ ਜੋ ਕਿ ਆਪਣੀ ਕਦੇ ਮਾਤਾ ਪਿਤਾ ਦੀ ਨਹੀਂ ਹੋ ਸਕੀ, ਇਸ ਕੁੜੀ ਦੀ ਕਿਵੇਂ ਹੋਵੇਗੀ? ਇਹ ਵਿਚਾਰੀ ਜ਼ਿੰਦਗੀ ਕਿਉਂ ਬਰਬਾਦ ਕਰਨ ਦੇ ਰਹੇ ਹੋ? ਕਿਉਂ ਇਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ?
ਤਾਂ ਦਿਆਲ ਸਿੰਘ ਆਖਦੇ ਹਨ, ਬਸ ਤੂੰ ਦੇਖਦੀ ਜਾ, ਬਸ ਥੋੜ੍ਹਾ ਸਮਾਂ ਹੋਰ ਦੇ। ਸੋਚਦੇ ਹਨ, ਇਦਾਂ ਦੀ ਨਾਲਾਇਕ ਔਲਾਦ ਨੂੰ ਅੱਜ ਸਭ ਕੁਝ ਸਿਖਾਉਣ ਦਾ ਟਾਈਮ ਆ ਗਿਆ ਹੈ। ਅੱਜ ਇਸ ਨੂੰ ਆਪਣੇ ਕਰਮਾਂ ਦਾ ਫਲ ਦੇਣ ਦਾ ਟਾਈਮ ਆ ਗਿਆ ਹੈ। ਅੱਜ ਮੈਨੂੰ ਸਾਰਾ ਕੁਝ ਸਲਟਾਣ ਦੇ। ਤੁਰੰਤ ਖੜ੍ਹੇ ਹੋ ਜਾਂਦੇ ਹਨ। ਉੱਥੇ ਜੋ ਕੈਮਰੇ ਵਾਲਾ ਹੈ, ਉਸ ਦੇ ਕੰਨ ਵਿੱਚ ਕੁਝ ਖੁਸਰ ਫੁਸਰ ਕਰਦੇ ਹਨ। ਤੁਰੰਤ ਕਮਰੇ ਵੱਲ ਜਾਂਦੇ ਹਨ। ਦੁਬਾਰਾ ਉਸੇ ਕਮਰੇ ਵਿੱਚ ਹਨ। ਮਨਦੀਪ ਨੂੰ ਆਖਦੇ ਹਨ, 2 ਮਿੰਟ ਤੇਰੇ ਨਾਲ ਮੈਂ ਇਕੱਲਿਆਂ ਗੱਲ ਕਰਨਾ ਚਾਹੁੰਦਾ। ਮਨਦੀਪ ਨੂੰ ਉਸ ਦੇ ਪਿਛੋਕੜ ਬਾਰੇ ਪੁੱਛਦੇ ਹਨ, ਬੇਟਾ, ਸਾਡੇ ਤੋਂ ਬਾਅਦ ਤੂੰ ਕਿੱਧਰ ਗਿਆ ਸੀ ਤੇ ਕੀ ਹੋਇਆ ਸੀ ਤੇਰੇ ਨਾਲ? ਮਨਦੀਪ ਹੰਕਾਰ ਦੇ ਵਿੱਚ ਦੱਸਦਾ ਹੈ, ਤੁਹਾਡੇ ਜਾਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਤੇ ਬਹੁਤ ਪੈਸੇ ਉਡਾਏ। ਮੈਂ ਸਾਰੇ ਪੈਸੇ ਇਸੇ ਤਰ੍ਹਾਂ ਖਰਚ ਕਰ ਦਿੱਤੇ। ਆਪਣਾ ਬਿਜ਼ਨਸ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਚੱਲਿਆ ਨਹੀਂ। ਸਭ ਪੈਸੇ ਖਤਮ ਹੋ ਗਏ। ਮੈਂ ਦੁਬਾਰਾ ਤੁਹਾਡੇ ਕੋਲ ਆਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਮੈਂ ਸੋਚਿਆ ਤੁਸੀਂ ਤਾਂ ਆਪ ਕੰਗਾਲ ਹੋਣਗੇ, ਤੁਹਾਡੀਆਂ ਦਵਾਈਆਂ ਦਾ ਖਰਚਾ ਮੇਰੇ ਸਿਰ ਹੀ ਹੋਵੇਗਾ, ਤੁਸੀਂ ਮੇਰੇ ਹੋਰ ਜ਼ਿਆਦਾ ਮੁਸੀਬਤਾਂ ਵਧਾਓਗੇ, ਇਸ ਕਰਕੇ ਮੈਂ ਨਾ ਆਇਆ। ਮੈਂ ਕੰਪਨੀ ਵਿੱਚ ਜੋਬ ਕੀਤੀ, ਉਸੇ ਮਾਲਕ ਦੀ ਕੁੜੀ ਨੂੰ ਮੈਂ ਫਸਾਇਆ, ਉਸ ਕਾਲੋ ਜੀ ਨੂੰ, ਇੰਨੇ ਪੱਕੇ ਰੰਗ ਦੀ ਨੂੰ, ਜਿਸ ਨੂੰ ਸ਼ੈਤਾਨ ਵੀ ਦੇਖ ਕੇ ਡਰ ਜਾਵੇ, ਮੋਟੀ ਮੱਝ ਵਰਗੀ ਲੱਗਦੀ ਹੈ। ਮੇਰੇ ਵਰਗਾ ਸਮਾਰਟ ਮੁੰਡੇ ਨੂੰ ਭਲਾ ਕਿਵੇਂ ਨਾ ਕਰ ਸਕਦੀ ਸੀ। ਮੈਂ ਉਸ ਨੂੰ ਫਸਾਇਆ, ਵਿਆਹ ਲਈ ਮਨਾ ਲਿਆ। ਮੇਰੀ ਉਸ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ, ਪਰ ਸਿਰਫ ਮੈਂ ਪੈਸੇ ਵਾਸਤੇ ਵਿਆਹ ਕਰ ਰਿਹਾ ਸੀ। ਇਧਰੋਂ ਕੈਮਰਾਮੈਨ ਸਾਰੀਆਂ ਚੀਜ਼ਾਂ ਰਿਕਾਰਡ ਕਰ ਰਿਹਾ ਸੀ। ਤੁਰੰਤ ਇਹ ਸਭ ਰਿਕਾਰਡ ਕਰਕੇ ਵਿਆਹ ਵਿੱਚ ਜਿਹੜੀ ਵੱਡੀ LCD ਸੀ, ਜੋ ਕਿ ਸਾਰੇ ਵਿਆਹ ਵਿੱਚ ਰੌਣਕ ਲਾ ਰਹੀ ਸੀ, ਉਹਦੇ ਵਿੱਚ ਇਹ ਸਾਰਾ ਕੁਝ ਪਲੇ ਕਰ ਦਿੰਦਾ ਹੈ। ਕੁੜੀ ਅਤੇ ਕੁੜੀ ਦੇ ਘਰ ਵਾਲੇ ਸਾਰਾ ਕੁਝ ਵੇਖ ਰਹੇ ਸੀ। ਕੁੜੀ ਵਿਚਾਰੀ ਸਮਝ ਜਾਂਦੀ ਹੈ, ਇੱਥੇ ਬਹੁਤ ਵੱਡਾ ਗੇਮ ਚੱਲ ਰਿਹਾ ਹੈ। ਉੱਥੇ ਹੰਗਾਮਾ ਹੋ ਜਾਂਦਾ ਹੈ। ਸਟੇਜ ਦੇ ਉੱਤੇ ਹੀ ਮਨਦੀਪ ਉਸ ਨੂੰ ਸਮਝਾਉਂਦਾ ਹੈ, ਡਾਰਲਿੰਗ, ਐਦਾਂ ਦਾ ਕੁਝ ਨਹੀਂ ਹੈ, ਬਸ ਮੈਨੂੰ ਥੋੜ੍ਹਾ ਸਮਾਂ ਦੇ, ਮੈਂ ਸਭ ਕੁਝ ਸਮਝਾ ਦਿਆਂਗਾ। ਇਹ ਮੇਰਾ ਬਾਪੂ ਨਹੀਂ ਹੈ, ਇਹ ਮੈਨੂੰ ਬਸ ਐਵੇਂ ਤੰਗ ਕਰ ਰਿਹਾ ਹੈ, ਤਾਂ ਬਸ ਮੇਰੇ ਕੋਲ ਪੈਸੇ ਖੋਹਣ ਵਾਸਤੇ ਆਏ ਦਿਨ ਆਉਂਦਾ ਰਹਿੰਦਾ ਹੈ, ਬਸ ਆਪਣੇ ਵਿਚਕਾਰ ਭਾਨੀ ਮਾਰਨਾ ਚਾਹੁੰਦਾ ਹੈ, ਆਪਣਾ ਰਿਸ਼ਤਾ ਨਹੀਂ ਹੋਣ ਦੇਣਾ ਚਾਹੁੰਦਾ, ਆਪਣਾ ਵਿਆਹ ਨਹੀਂ ਹੋਣ ਦੇਣਾ ਚਾਹੁੰਦਾ। ਇਹ ਸਭ ਮੇਰੇ ਖਿਲਾਫ ਕਰ ਰਿਹਾ ਹੈ। ਇਹ ਆਪਣਾ ਚੰਗਾ ਨਹੀਂ ਚਾਹੁੰਦੇ, ਇਹਨਾਂ ਤੇ ਧਿਆਨ ਨਾ ਦੇ, ਐਵੇਂ ਮਾਰਦੇ ਨੇ ਭਕਾਈ। ਉਹ ਵੀਡੀਓ ਵੇਖੀ ਹੈ, ਉਹ ਫੇਕ ਹੈ, ਮੈਂ ਨਹੀਂ ਬੋਲਿਆ, ਮੇਰੀ ਤਾਂ ਜ਼ੁਬਾਨ ਹੀ ਨਹੀਂ ਹੈ, ਮੈਂ ਤੇਰੇ ਬਾਰੇ ਇੰਨਾ ਮਾੜਾ ਕਿਵੇਂ ਬੋਲ ਸਕਦਾ? ਪਰ ਅੱਗੋਂ ਇੱਕ ਜ਼ੋਰਦਾਰ ਥੱਪੜ ਵਿਆਹ ਵਾਲੀ ਕੁੜੀ ਲਾੜੇ ਦੇ ਰੱਖ ਦਿੰਦੀ ਹੈ ਤੇ ਕਹਿੰਦੀ ਹੈ, ਜਿਹਨੂੰ ਤੂੰ ਮੱਕਾਰ ਦੱਸ ਰਿਹਾ ਹੈ, ਜਿਹਨੂੰ ਤੂੰ ਧੋਖੇਬਾਜ਼ ਦੱਸ ਰਿਹਾ ਹੈ, ਤੈਨੂੰ ਪਤਾ ਹੈ ਉਹ ਤੇਰੇ ਬਾਪੂ ਕੌਣ ਹਨ? ਅੱਗੋਂ ਉਹ ਆਖਦਾ ਹੈ, ਤੂੰ ਇਹਨਾਂ ਨੂੰ ਜਾਣਦੀ ਹੈ? ਤਾਂ ਕੁੜੀ ਕਹਿੰਦੀ ਹੈ, ਹਾਂ, ਬਿਲਕੁਲ ਜਾਣਦੀ ਹਾਂ। ਕੁੜੀ ਬੋਲਦੀ ਹੈ, ਮੈਂ ਇਹਨਾਂ ਕੋਲ ਹੀ ਪੜ੍ਹਾਈ ਕੀਤੀ ਹੈ, ਮੇਰੀ ਵੀ ਇਹ ਅਧਿਆਪਕ ਰਹਿ ਚੁੱਕੇ ਹਨ। ਇਹਨਾਂ ਦੀ ਛਵੀ ਹਮੇਸ਼ਾ ਵਾਸਤੇ ਮੇਰੇ ਦਿਮਾਗ ਵਿੱਚ ਇੱਕ ਚੰਗੇ ਬੰਦੇ ਦੀ ਵਜੋਂ ਰਹੀ ਹੈ। ਉਹਨਾਂ ਨੂੰ ਤੂੰ ਮਾੜਾ ਦੱਸਦਾ ਹੈ। ਜੋ ਇਨਸਾਨ ਆਪਣੇ ਸਕੇ ਮਾਂ-ਪਿਓ ਦਾ ਨਾ ਹੋਇਆ, ਜਿਸ ਨੇ ਆਪਣੇ ਮਾਂ-ਪਿਓ ਨੂੰ ਸੜਕਾਂ ਤੇ ਰੋਲਣ ਨੂੰ ਮਜਬੂਰ ਕਰ ਦਿੱਤਾ, ਉਹ ਮੈਨੂੰ ਕੀ ਖੁਸ਼ ਰੱਖੇਗਾ? ਉਲਟਾ ਤੂੰ ਆਪਦੇ ਮੂੰਹ ਵਿੱਚੋਂ ਹੀ ਕਹਿ ਰਿਹਾ ਹੈ, ਮੇਰੇ ਨਾਲ ਪੈਸੇ ਵਾਸਤੇ ਵਿਆਹ ਕਰ ਰਿਹਾ ਹੈ। ਲਾਹਨਤ ਹੈ ਤੇਰੇ ਤੇ, ਮੈਂ ਤੈਨੂੰ ਦਿਖਾਵਾਂਗੀ ਕਿ ਧੋਖੇਬਾਜ਼ੀ ਕੀ ਹੁੰਦੀ ਹੈ। ਤੁਰੰਤ ਹੀ ਉਹ ਪੁਲਿਸ ਨੂੰ ਬੁਲਾਇਆ ਜਾਂਦਾ ਹੈ। 420 ਵਿੱਚ ਉਸ ਨੂੰ ਅੰਦਰ ਕਰ ਦਿੱਤਾ ਜਾਂਦਾ ਹੈ। ਅੱਗੋਂ ਆਖਦੀ ਹੈ, ਘੱਟੋ ਘੱਟ 5 ਸਾਲ ਤੋਂ ਪਹਿਲਾਂ ਬਾਹਰ ਨਾ ਆਵੇ। ਇੰਸਪੈਕਟਰ ਸਾਹਿਬ, ਜਿੰਨਾ ਖਰਚਾ ਹੋਵੇਗਾ, ਜਿਹੜਾ ਕੇਸ ਹੋਵੇਗਾ, ਮੈਂ ਆਪੇ ਵਕੀਲ ਕਰਾਂਗੀ, ਮੈਂ ਆਪੇ ਸਾਰਾ ਪੈਸਾ ਲਾਵਾਂਗੀ, ਬਸ ਤੁਸੀਂ ਇਸ ਨੂੰ ਸਜ਼ਾ ਦਿਵਾਣੀ ਹੈ, ਇਸ ਨੂੰ ਅੰਦਰ ਕਰਾਉਣਾ ਹੈ। ਦਿਆਲ ਸਿੰਘ ਇਹ ਸਭ ਕੁਝ ਵੇਖ ਰਹੇ ਸੀ। ਉਸ ਨੂੰ ਆਪਣੀ ਪੁਰਾਣੀ ਵਿਦਿਆਰਥਣ ਨੂੰ ਅਸ਼ੀਰਵਾਦ ਦਿੰਦੇ ਹੋਏ ਅੱਗੇ ਉਹ ਧੰਨਵਾਦ ਕਰਦੀ ਹੈ, ਤੁਸੀਂ ਅੱਜ ਇੱਥੇ ਆ ਕੇ ਮੇਰੀ ਜ਼ਿੰਦਗੀ ਬਚਾ ਲਈ, ਤੁਸੀਂ ਇੱਥੇ ਆ ਕੇ ਮੇਰੇ ਵਾਸਤੇ ਬਹੁਤ ਕੁਝ ਕਰ ਦਿੱਤਾ, ਨਹੀਂ ਤਾਂ ਇਦਾਂ ਦੇ ਘਟੀਆ ਬੰਦੇ ਨਾਲ ਮੈਂ ਲੜਨ ਲੱਗ ਜਾਂਦੀ, ਇਸ ਨੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਣੀ ਸੀ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਅੱਜ ਫਿਰ ਮੇਰੇ ਲਈ ਗੁਰੂ ਬਣ ਕੇ ਆਏ ਹੋ, ਮੇਰੇ ਵਾਸਤੇ ਵਰਦਾਨ ਬਣ ਕੇ ਆਏ ਹੋ। ਵਿਚਾਰੀ ਹੱਥ ਲਾਉਂਦੀ ਹੈ ਤੇ ਉਸ ਪਾਰਟੀ ਦੇ ਵਿੱਚ, ਉਸ ਫੰਕਸ਼ਨ ਦੇ ਵਿੱਚ ਚੰਗੀ ਸੇਵਾ ਬਾਣੀ ਕਰਕੇ ਤੇ ਕੁਝ ਤੋਹਫੇ ਦੇ ਕੇ ਦਿਆਲ ਸਿੰਘ ਨੂੰ ਤੇ ਕਮਲਾ ਨੂੰ ਉੱਥੋਂ ਭੇਜ ਦਿੰਦੀ ਹੈ। ਦਿਆਲ ਸਿੰਘ ਆਪਣੀ ਦੁਕਾਨ ਤੇ ਵਾਪਸ ਆ ਜਾਂਦਾ ਹੈ। ਹੁਣ ਦਿਆਲ ਸਿੰਘ ਨੂੰ ਮਨ ਨੂੰ ਬੜਾ ਸਕੂਨ ਸੀ, ਕਿਉਂਕਿ ਉਹਨਾਂ ਦੇ ਨਲਾਇਕ ਮੁੰਡੇ ਨੂੰ ਉਸਦੇ ਕਰਮਾਂ ਦਾ ਫਲ ਮਿਲ ਚੁੱਕਿਆ ਸੀ, ਜੋ ਕਿ ਆਪਣੇ ਸਕੇ ਮਾਪਿਓ ਦੀ ਜ਼ਿੰਦਗੀ ਬਰਬਾਦ ਕਰਨ ਤੋਂ ਬਾਅਦ ਅੱਜ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰਨ ਜਾ ਰਿਹਾ ਸੀ। ਚਲੋ ਹੁਣ ਸਕੂਨ ਦੇ ਵਿੱਚ ਹਨ, ਕਿਉਂਕਿ ਸਾਰਾ ਕੁਝ ਠੀਕ ਹੋ ਚੁੱਕਿਆ ਹੈ। ਦੁਬਾਰਾ ਆਪਣੀ ਦੁਕਾਨ ਦੇ ਵਿੱਚ ਉਸੇ ਤਰ੍ਹਾਂ ਕੰਮ ਕਰਨ ਲੱਗ ਜਾਂਦੇ ਹਨ। ਹੌਲੀ ਹੌਲੀ ਕਰਦਿਆਂ ਉਹਨਾਂ ਦੀਆਂ ਦੁਕਾਨਾਂ ਵਧਦੀਆਂ ਜਾਂਦੀਆਂ। ਇਸੇ ਤਰ੍ਹਾਂ ਆਪਣੀ ਇੱਕ ਦੁਕਾਨ ਖੋਲ੍ਹ ਲੈਂਦੇ ਹਨ। ਹੌਲੀ ਹੌਲੀ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ 10 ਦੁਕਾਨਾਂ ਕਰ ਲੈਂਦੇ ਹਨ। ਆਪਣਾ ਇੱਕ ਪੂਰਾ ਬ੍ਰਾਂਡ ਬਣਾ ਲੈਂਦੇ ਹਨ। ਹੁਣ ਉਹਨਾਂ ਦੀ ਕਮਾਈ ਬਹੁਤ ਜ਼ਿਆਦਾ ਹੋ ਚੁੱਕੀ ਸੀ। ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਕਰੋੜਪਤੀ ਬਣ ਚੁੱਕੇ ਸੀ। ਉਹ ਪੈਸਾ ਦਾਨ ਵੀ ਬਹੁਤ ਦਿੰਦੇ ਸੀ। ਵਿਰਧ ਆਸ਼ਰਮ, ਅਨਾਥ ਆਸ਼ਰਮ ਵਿੱਚ ਬਹੁਤ ਸਾਰਾ ਦਾਨ ਦੇ ਕੇ ਆਉਂਦੇ ਸੀ। ਇਸੇ ਤਰ੍ਹਾਂ ਦਿਆਲ ਸਿੰਘ ਆਪਣੀ ਜ਼ਿੰਦਗੀ ਬੜੀ ਹੱਸੀ ਖੁਸ਼ੀ ਕੱਢਣ ਲੱਗ ਜਾਂਦੇ ਹਨ। ਤਾਂ ਦੋਸਤੋ, ਇਹ ਸੀ ਅੱਜ ਦੀ ਆਪਣੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ।
ਕੀ ਸੋਚਣਾ ਹੈ ਤੁਸੀਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਹੋਰਾਂ ਵੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।